ਸੱਚਮੁੱਚ ਪਰਮੇਸ਼ਰ ਸੁਣਦਾ। ਹਾਲੇਲੂਇਆ। ਉਹ ਆਪਣੇ ਦਿਲ ਤੇ ਗੁਰਦਿਆਂ ਨੂੰ ਜਾ ਸਭ ਜਾਣਦਾ ਵਾ, ਆਪਣੇ ਦਿਲ 'ਚ ਕੀ ਚੱਲਦਾ ਪਰਮੇਸ਼ਰ ਜਾਣਦਾ। ਹਾਲੇਲੂਇਆ। ਆਪਾਂ ਸ਼ੱਕ ਨਹੀਂ ਕਰਨੀ, ਪਰਮੇਸ਼ਰ ਤੇ ਵਿਸ਼ਵਾਸ ਕਰਨਾ, ਹੱਦੋਂ ਜ਼ਿਆਦਾ ਵਿਸ਼ਵਾਸ ਕਰਨਾ। ਹਾਲੇਲੂਇਆ। ਉਹਦੇ ਚੇਲੇ ਨਾਲ ਹੀ ਉਹਨਾਂ ਨੂੰ ਵਿਸ਼ਵਾਸ ਨਹੀਂ, ਉਹ ਕਹਿੰਦਾ ਧੰਨ ਹੋਣਗੀਆਂ ਉਹ ਅੱਖੀਆਂ ਜਿਹੜਾ ਮੈਨੂੰ ਦੇਖੇ ਤੋਂ ਬਿਨਾਂ ਵਿਸ਼ਵਾਸ ਕਰਨਗੀਆਂ। ਹਾਲੇਲੂਇਆ। ਆਪਾਂ ਕਿਹੜਾ ਪ੍ਰਭੂ ਯੀਸ਼ੂ ਨੂੰ ਦੇਖੇ? ਦੇਖਿਆ ਕਿਸੇ ਨੇ? ਨਹੀਂ ਦੇਖਿਆ। ਆਪਾਂ ਵਿਸ਼ਵਾਸ ਹੀ ਕਰਦੇ ਹਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਸੱਚਮੁੱਚ ਵਿਸ਼ਵਾਸ ਕਰਨਾ। ਆਪਾਂ ਨੂੰ ਪਤਾ ਵੈ ਪਰਮੇਸ਼ਰ ਦਿਆਲੂ, ਪਰਮੇਸ਼ਰ ਆਪਾਂ ਨੂੰ ਮੰਗਣ ਤੋਂ ਪਹਿਲਾਂ ਹੀ ਦੇ ਦਿੰਦਾ। ਹਾਲੇਲੂਇਆ। ਉਹਦੇ ਅੱਗੇ ਤਾਂ ਆਪਾਂ ਨੂੰ ਲੋੜ ਵੀ ਨਹੀਂ ਪੈਂਦੀ, ਉਹ ਸਭ ਕੁਛ ਜਾਣਦਾ ਵੈ, ਪਰ ਟਾਈਮ ਰੱਖਿਆ ਉਹਦਾ ਵੀ ਕੋਈ। ਹਾਲੇਲੂਇਆ। ਜਦੋਂ ਸੱਚਮੁੱਚ ਟਾਈਮ ਆ ਜਾਂਦਾ, ਉਦੋਂ ਫਿਰ ਕੋਈ ਨਹੀਂ ਆਪਣੀਆਂ ਬਰਕਤਾਂ ਨੂੰ ਰੋਕ ਕੇ ਰੱਖੂਗਾ। ਹਾਲੇਲੂਇਆ। ਜਿਹੜੀਆਂ ਉਹਨੇ ਦੇਣੀਆਂ ਵੈ, ਖਜ਼ਾਨੇ ਖੁੱਲ੍ਹ ਜਾਣੇ ਆ, ਸਾਂਭਣ ਨੂੰ ਤਿਆਰ ਹੋ ਜਾਓ। ਹਾਲੇਲੂਇਆ, ਹਾਲੇਲੂਇਆ। ਵਿਸ਼ਵਾਸ ਕਰਨਾ ਪਰਮੇਸ਼ਰ ਤੋਂ, ਕਹਿੰਦਾ ਵਿਸ਼ਵਾਸ ਕਰ, ਤੂੰ ਸ਼ੱਕ ਨਾ ਕਰ। ਹਾਲੇਲੂਇਆ। ਆਏਂ ਨਹੀਂ ਕਹਿਣਾ ਮੈਂ ਜਾਣਨਾ ਇੰਨੇ ਚਿਰ ਹੋ ਗਿਆ, ਜਿੰਨਾ ਚਿਰ ਮਰਜ਼ੀ ਹੋ ਜੇ ਆਉਂਦਿਆਂ ਨੂੰ, ਉਹ ਨਾ ਸੋਚਿਆ ਕਰੋ। ਹਾਲੇਲੂਇਆ। ਕਿਹਾ ਕਰੋ ਪਰਮੇਸ਼ਰ ਸੱਚਮੁੱਚ ਮੈਨੂੰ ਪਤਾ ਵੈ ਇਹ ਵੀ ਕੋਈ ਤੇਰਾ ਟਾਈਮ ਰੱਖਿਆ। ਹਾਲੇਲੂਇਆ। ਜੇ ਆਪਾਂ ਨੂੰ ਆਉਂਦਿਆਂ ਨੂੰ ਪਹਿਲੇ ਦਿਨ ਬਰਕਤ ਮਿਲ ਜਾਏ, ਫਿਰ ਆਪਾਂ ਪ੍ਰਭੂ ਤੋਂ ਕੀ ਲੈਣਾ, ਕਵਾਂਗੇ ਬਸ ਪਹਿਲੇ ਦਿਨ ਹੀ ਬਰਕਤ ਮਿਲ ਗਈ। ਹਾਲੇਲੂਇਆ। ਉਹਨੇ ਦੇਣੀਆਂ ਹੀ ਦੇਣੀਆਂ, ਬਰਕਤਾਂ ਤਾਂ ਦੇਣੀਆਂ ਹੀ ਦੇਣੀਆਂ ਵੈ। ਜਿਹੜੇ ਕੰਮ ਪਰਮੇਸ਼ਰ ਨੇ ਕਰਨੇ, ਉਹ ਪਰਮੇਸ਼ਰ ਨੇ ਕਰਨੇ ਆ, ਉਹ ਕਿਸੇ ਇਨਸਾਨ ਨੇ ਨਹੀਂ ਕਰਨੇ। ਹਾਲੇਲੂਇਆ। ਆਪਾਂ ਉਹਦੇ 'ਤੇ ਵਿਸ਼ਵਾਸ ਕਰਨਾ, ਪੂਰਾ ਵਿਸ਼ਵਾਸ ਰੱਖਿਆ ਕਰੋ, ਕਿਹਾ ਕਰੋ, ਮੰਗਿਆ ਕਰੋ। ਕਹਿੰਦਾ ਤੂੰ ਆਪਾਂ ਨੂੰ ਅਧਿਕਾਰ ਦਿੱਤਾ ਉਹਨੇ ਮੰਗਣ ਦਾ, ਮੰਗਿਆ ਕਰੋ। ਪਰਮੇਸ਼ਰ ਜੀ ਮੈਂ ਜਾਣਦਾ ਮੈਂ ਤੂੰ ਮੇਰੇ ਲਈ ਜੋ ਬਰਕਤਾਂ ਰੱਖਿਆ, ਤੂੰ ਆਖਿਆ ਤੂੰ ਮੰਗ ਤਾਂ ਮੈਂ ਤੈਨੂੰ ਦੇਵਾਂਗਾ। ਹਾਲੇਲੂਇਆ। ਉਹ ਕਿਹਾ ਨਾ ਮੰਗਾਂਗੇ, ਮੰਗੋਗੇ ਤਾਂ ਤੁਹਾਨੂੰ ਦਿੱਤਾ ਜਾਵੇਗਾ। ਹਾਲੇਲੂਇਆ। ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਊਗਾ। ਹਾਲੇਲੂਇਆ। ਤੇ ਜੇ ਲੱਭਾਂਗੇ ਪਰਮੇਸ਼ਰ ਨੂੰ, ਭਾਲਾਂਗੇ ਤਾਂ ਲੱਭ ਵੀ ਪਊਗਾ। ਹਾਲੇਲੂਇਆ। ਆਪਾਂ ਇਸ ਤਰ੍ਹਾਂ ਕਰਕੇ ਸੱਚਮੁੱਚ ਪਰਮੇਸ਼ਰ ਨੂੰ ਆਪਾਂ ਨੂੰ ਅਧਿਕਾਰ ਦਿੱਤਾ ਉਹਨੇ, ਆਪਾਂ ਨੂੰ ਮੂੰਹ ਦਿੱਤਾ, ਕਹਿੰਦਾ ਮੰਗੋ। ਰੋਣੇ ਨਹੀਂ ਰੋਂਦੇ ਰਹਿਣਾ ਵੀ ਮੈਂ ਫਲਾਨੇ ਕੋਲੇ ਰੋਣਾ ਰੋ ਲਿਆ, ਮੈਂ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਔਖਾ ਹੋ ਗਿਆ। ਨਹੀਂ, ਜਦੋਂ ਕੋਈ ਤੁਹਾਨੂੰ ਕਵੇ ਨਾਲ ਹੀ ਠੋਕਵਾਂ ਜਵਾਬ ਦੇ ਦਿਆ ਕਰੋ, ਮੇਰਾ ਪਰਮੇਸ਼ਰ ਦੇਣ ਦੀ ਤਾਕਤ ਰੱਖਦਾ। ਹਾਲੇਲੂਇਆ। ਜੋ ਆਖੇ ਤੁਹਾਨੂੰ ਦੁੱਖ ਤਕਲੀਫਾਂ, ਕਿਹਾ ਕਰੋ ਕੋਈ ਨਹੀਂ, ਜਿਹਨੇ ਦੁੱਖ ਜੇ ਜੇ ਦੁੱਖ ਦੇ ਪਿੱਛੋਂ ਸੁੱਖ ਵੀ ਆਊਗਾ। ਹਾਲੇਲੂਇਆ। ਕਿੰਨਿਆਂ ਨੂੰ ਪਤਾ ਵੀ ਜੇ ਆਪਾਂ ਰਾਤ ਨੂੰ ਪੈ ਜਾਣ, ਦਿਨ ਸਵੇਰੇ ਦਿਨ ਚੜ੍ਹਨਾ, ਸਭ ਨੂੰ ਪਤਾ ਹੀ ਹੈ ਨਾ, ਪਤਾ ਸਭ ਨੂੰ। ਤੇ ਫਿਰ ਜੇ ਮਾੜੇ ਦਿਨ ਨਹੀਂ ਰਹੇ, ਚੰਗੇ ਦਿਨ ਨਹੀਂ, ਤਾਂ ਮਾੜੇ ਦਿਨ ਵੀ ਨਹੀਂ ਰਹਿਣੇ। ਹਾਲੇਲੂਇਆ। ਕਿਹਾ ਕਰੋ ਮੈਂ ਸਾਨੂੰ ਪਤਾ ਵਾ ਸੁੱਖ ਦੇ ਦੁੱਖ ਦੇ ਪਿੱਛੋਂ ਸੁੱਖ ਵੀ ਆਉਣ ਵਾਲਾ ਹੀ ਹੈ। ਹਾਲੇਲੂਇਆ, ਹਾਲੇਲੂਇਆ। ਆਪਣੇ ਅੰਦਰ ਵਿਸ਼ਵਾਸ ਹੋਣਾ ਚਾਹੀਦਾ। ਇਹ ਨਹੀਂ ਆਪਾਂ ਮਿੱਟੀ ਤੇ ਵਰਗੇ ਨਹੀਂ ਬਣਨਾ, ਧੱਕਾ ਮਾਰਿਆ ਤਾਂ ਖੁਰ ਗਏ, ਕਿਸੇ ਨੇ ਉਹ ਕਰਤਾ, ਨਹੀਂ, ਦ੍ਰਿੜ ਦ੍ਰਿੜ ਹੋਇਆ ਕਰੋ। ਹਾਲੇਲੂਇਆ। ਪਰਮੇਸ਼ਰ ਨੇ ਆਪਾਂ ਨੂੰ ਕਾਹਦਾ ਆਤਮਾ ਦਿੱਤਾ? ਦਲੇਰੀ ਦਿੱਤਾ ਕਿ ਕਾਹਦਾ ਦਿੱਤਾ ਵੈ? ਦਲੇਰੀ। ਦਲੇਰੀ ਨਾਲ ਬੋਲਿਆ ਕਰੋ, ਕਿਹਾ ਕਰੋ ਜੋ ਕੁਛ ਮੈਨੂੰ ਪਰਮੇਸ਼ਰ ਦਿੰਦਾ ਉਹ ਤੁਹਾਨੂੰ ਨਹੀਂ ਦਿਸਦਾ ਗਾ। ਹਾਲੇਲੂਇਆ।
ਜਗਤ ਨੂੰ ਕਿੱਥੇ ਦਿਸੂਗਾ ਪਰਮੇਸ਼ਰ, ਜਿਨ੍ਹਾਂ ਨੇ ਹੋਰ ਕੰਮ ਕਰਨੇ ਆ। ਹਾਲੇਲੂਇਆ। ਆਪਾਂ ਨੂੰ ਪਤਾ ਪਰਮੇਸ਼ਰ ਆਪਣੇ ਲਈ ਕੀ ਕੁਛ ਰੱਖਿਆ, ਆਪਾਂ ਨੂੰ ਕੀ ਕੁਛ ਦੇਣਾ ਉਹਨੇ। ਹਾਲੇਲੂਇਆ। ਪਰ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਵੈ ਵੀ ਮੈਨੂੰ ਪਤਾ ਪਰਮੇਸ਼ਰ ਜਾ ਕੇ ਮੈਨੂੰ ਕੀ ਮਿਲਿਆ ਵੈ। ਹਾਲੇਲੂਇਆ, ਹਾਲੇਲੂਇਆ। ਆਪਾਂ ਹਸਪਤਾਲਾਂ 'ਚ ਨਹੀਂ ਰੋਲਣਾ, ਆਪਾਂ ਉੱਥੇ ਮੰਜਿਆਂ ਤੇ ਬੈੱਡਾਂ ਤੇ ਨਹੀਂ ਜਾ ਕੇ ਪੈਣਾ। ਹਾਲੇਲੂਇਆ। ਮਾੜੀ ਮੋਟੀ ਤਾਪ ਸਰਵਾਹੂ, ਆਪਾਂ ਐਵੇਂ ਠੀਕ ਹੋ ਜਾਣਾ। ਹਾਲੇਲੂਇਆ, ਹਾਲੇਲੂਇਆ। ਉਦੋਂ ਫਿਰ ਉਹਨਾਂ ਨੂੰ ਪੁੱਛੋ ਵੀ ਹੁਣ ਦੱਸੋ, ਹੁਣ ਕਿਹਦਾ ਪਰਮੇਸ਼ਰ ਸਾਡੇ ਨਾਲ ਹੈਗਾ ਕਿ ਹੈ ਨਹੀਂ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਦ੍ਰਿੜ ਹੋਣਾ, ਪੱਕੇ ਹੋਣਾ, ਪੱਕੇ ਮਸੀਹੀ ਬਣਨਾ। ਮੈਂ ਨਾਂ ਦੇ ਨਹੀਂ ਮਸੀਹ ਬਣਨਾ ਗਾ ਵੀ ਜੇ ਕਿਸੇ ਨੇ ਮੈਨੂੰ ਕੁਛ ਕਹਿ ਤਾ ਤੇ ਮੈਂ ਬਸ ਪਿੱਛੇ ਮੁੜਿਆ ਵਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਿੱਛੇ ਨੂੰ ਖਿੱਚਣ ਵਾਲੇ ਬਹੁਤ ਆ, ਆਪਾਂ ਅੱਗੇ ਨੂੰ ਵਧਣਾ ਵੈ, ਪਿੱਛੇ ਨੂੰ ਨਹੀਂ ਕੁਛ ਮਿਲਣਾ, ਅੱਗੇ ਨੂੰ ਜਾ ਕੇ ਮਿਲਣਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦੇ ਵਚਨਾਂ 'ਤੇ ਚਿੱਤ ਲਾ ਕੇ ਵੇਖਣਾ, ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਜੀ ਮੈਨੂੰ ਪਤਾ ਵੈ ਜੋ ਤੂੰ ਮੇਰੇ ਲਈ ਰੱਖਿਆ ਤੂੰ ਮੈਨੂੰ ਦੇਵੇਂਗਾ। ਹਾਲੇਲੂਇਆ, ਹਾਲੇਲੂਇਆ। ਆਪਾਂ ਨੂੰ ਪਤਾ ਹੁੰਦਾ ਆਪਣੇ ਬੱਚਿਆਂ ਨੂੰ ਕਿਹੜੇ ਚੀਜ਼ ਦੀ ਲੋੜ ਆ, ਆਪਾਂ ਨੂੰ ਪਤਾ ਕਿ ਨਹੀਂ ਪਤਾ ਗਾ? ਜੇ ਆਪਾਂ ਛੋਟੇ ਜਿਹੇ ਬੱਚੇ ਨੂੰ ਗੱਡੀ ਲੈ ਦੀ, ਆਪਾਂ ਨੂੰ ਪਤਾ ਉਹ ਨਹੀਂ ਚਲਾ ਸਕਦਾ, ਲੈ ਦਿਆਂਗੇ ਆਪਾਂ? ਇਸ ਤਰ੍ਹਾਂ ਪਰਮੇਸ਼ਰ ਕਹਿੰਦਾ ਤੂੰ ਵੀ ਹਜੇ ਹੋ ਜਾ ਪਹਿਲਾਂ ਬਰਕਤ ਲੈਣ ਜੋਗਾ। ਹਾਲੇਲੂਇਆ। ਦੇਣੀਆਂ ਹੀ ਦੇਣੀਆਂ ਉਹਨੇ ਆਪਣੀਆਂ ਬਰਕਤਾਂ ਨੂੰ, ਕੋਈ ਗੁਆਂਢੀ ਨੇ ਨਹੀਂ ਰੋਕ ਕੇ ਰੱਖਣਾ ਗਾ, ਨਹੀਂ, ਪਰਮੇਸ਼ਰ ਜਾਣ ਬੁੱਝ ਕੇ ਰੋਕ ਕੇ ਰੱਖਦਾ। ਜਿਹਤੋਂ ਪਰਮੇਸ਼ਰ ਨੇ ਸੇਵਾ ਕਰਾਉਣੀ ਹੈ, ਜਿਹਤੋਂ ਪਰਮੇਸ਼ਰ ਨੇ ਆਪਦੀ ਮਹਿਮਾ ਕਰਾਉਣੀ ਹੈ, ਉਹਦੀਆਂ ਬਰਕਤਾਂ ਵੀ ਰੁਕ ਜਾਂਦੀਆਂ। ਹਾਲੇਲੂਇਆ, ਹਾਲੇਲੂਇਆ। ਅਤੇ ਜਿਹਨੇ ਆਣਾ ਉਵੇਂ ਹੀ ਆਉਣਾ, ਬਸ ਛੇ ਮਹੀਨਿਆਂ ਬਾਅਦ ਆ ਗਿਆ, ਸਾਲ ਬਾਅਦ ਆ ਗਿਆ, ਬਰਕਤ ਲੈ ਲਈ ਚਲੇ ਗਏ, ਉਹਨਾਂ ਦੇ ਉਹੋ ਜਿਹੇ ਹੁੰਦੇ ਆ। ਹਾਲੇਲੂਇਆ। ਆਪਾਂ ਨੂੰ ਦੇਣਾ ਹੀ ਦੇਣਾ, ਆਪਣਾ ਪਰਮੇਸ਼ਰ ਦੇਣ ਦੀ ਸਾਮਰਥ ਰੱਖਦਾ ਵੈ, ਉਹ ਚੰਗਿਆਂ ਕਰਨ ਦੀ ਤਾਕਤ ਰੱਖਦਾ। ਹਾਲੇਲੂਇਆ, ਹਾਲੇਲੂਇਆ। ਸਾਰੇ ਜਾਣੇ ਪਰਮੇਸ਼ਰ ਦੇ ਅੱਗੇ ਆਪੋ ਆਪਣਿਆਂ ਨੂੰ ਪ੍ਰਾਰਥਨਾ ਰੱਖਿਆ ਕਰੋ, ਇਨਸਾਨਾਂ ਨੂੰ ਨਾ ਦੱਸਿਆ ਕਰੋ। ਉਹ ਕਹਿੰਦਾ ਸਰਾਪਤ ਆ ਉਹ ਮਨੁੱਖ ਜਿਹੜਾ ਆਪਦਾ ਦੁੱਖ ਮਨੁੱਖਾਂ ਨੂੰ ਦੱਸਦਾ। ਆਪਾਂ ਕਿਹਨੂੰ ਦੱਸਣਾ ਆਪਦਾ ਦੁੱਖ? ਕਿਹਨੂੰ ਦੱਸਣਾ ਵੈ? ਪਰਮੇਸ਼ਰ ਨੂੰ ਦੱਸਣਾ। ਹਾਲੇਲੂਇਆ। ਸੱਚਮੁੱਚ ਉਹਦੇ ਅੱਗੇ ਬੈਠੋ ਗੋਡੇ ਟਿਕਾ ਕੇ, ਉਹ ਨਹੀਂ ਕਿਉਂ ਨਹੀਂ ਸੁਣਦਾ? ਸੁਣਦਾ ਵੈ। ਨਿੱਕੀ ਪ੍ਰਾਰਥਨਾ ਭਲਾ ਕਰ ਲਓ, ਆਪਣੇ ਬੁੱਲ ਵੀ ਨਾ ਹਿੱਲਣ, ਆਪਣੇ ਦਿਲ ਦੇ ਵਿੱਚੋਂ ਹੀ ਆਵਾਜ਼ ਨਾ ਨਿਕਲੇ, ਉਹ ਤਾਂ ਵੀ ਪਰਮੇਸ਼ਰ ਸੁਣ ਲੈਂਦਾ। ਹਾਲੇਲੂਇਆ। ਉਹ ਐਂ ਨਹੀਂ ਵੀ ਜਿਹੜਾ ਬਾਹਲੀ ਵੱਡੀ ਪ੍ਰਾਰਥਨਾ ਕਰਦਾ ਉਹਦੀ ਸੁਣਦਾ, ਉਹ ਨਿੱਕੀ ਜਿਹੀ ਪ੍ਰਾਰਥਨਾ ਵੀ ਸੁਣ ਲੈਂਦਾ। ਹਾਲੇਲੂਇਆ। ਪਰ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ। ਉਹਨੇ ਕਿਹਾ ਜੇ ਤੈਨੂੰ ਰਾਈ ਦੇ ਦਾਣੇ ਜਿੰਨਾ ਵੀ ਤੈਨੂੰ ਵਿਸ਼ਵਾਸ ਹੈ ਤੇ ਪਹਾੜ ਨੂੰ ਕਹਿ ਦੇ ਉਖੜ ਕੇ ਦਰਿਆ ਨ- ਸਮੁੰਦਰ 'ਚ ਜਾ ਕੇ ਡਿੱਗ ਪਏ। ਹਾਲੇਲੂਇਆ। ਆਪਾਂ ਵਿਸ਼ਵਾਸ ਕਰਨਾ ਪਰਮੇਸ਼ਰ ਤੇ, ਸ਼ੱਕ ਨਹੀਂ ਕਰਨੀ ਗੀ, ਪੂਰਾ ਵਿਸ਼ਵਾਸ ਰੱਖਿਆ ਕਰੋ। ਹਾਲੇਲੂਇਆ। ਬਚਨ ਆਪਣੇ ਇਹ ਨਹੀਂ ਬਾਈਬਲ ਚੱਕ ਕੇ, ਬਚਨ ਆਪਣੇ ਮੂੰਹ ਦੇ ਵਿੱਚ ਹੋਣਾ ਚਾਹੀਦਾ। ਜਦੋਂ ਆਪਾਂ ਨੂੰ ਕੋਈ ਕੋਈ ਗੱਲ ਕਵੇ, ਉਦੋਂ ਆਪਾਂ ਬਚਨਾਂ ਦੇ ਨਾਲ ਅਗਲੇ ਨੂੰ ਸਮਝਾਈਏ। ਹਾਲੇਲੂਇਆ। ਆਪਾਂ ਕਿਉਂ ਬਚਨ ਸੁਣਾਉਣੇ ਆ? ਬਚਨ ਆਪਾਂ ਨੂੰ ਸਮਝ ਰੱਖਣੀ ਚਾਹੀਦੀ, ਮਨ ਦੇ ਟਿਕਾ ਕੇ ਰੱਖਿਆ ਕਰੋ। ਹਾਲੇਲੂਇਆ। ਕੋਈ ਗੱਲ ਆਪਾਂ ਨੂੰ ਕਹਿ ਕਿਵੇਂ ਜਾਵੇ, ਉਦੋਂ ਹੀ ਅਗਲੇ ਨੂੰ ਬਚਨਾਂ ਰਾਹੀਂ ਸਮਝਾਇਆ ਕਰੋ, ਮੇਰੇ ਪਰਮੇਸ਼ਰ ਨੇ ਲਿਖਿਆ ਵੈ, ਮੈਂ ਤੈਨੂੰ ਨਹੀਂ ਛੱਡੂੰਗਾ, ਨਹੀਂ ਤੈਨੂੰ ਤਿਆਗੂੰਗਾ, ਮੈਂ ਤੈਨੂੰ ਬਚਾ ਕੇ ਰੱਖੂੰਗਾ, ਮੈਂ ਤੈਨੂੰ ਵਬਾ ਤੋਂ ਬਚਾ ਕੇ ਰੱਖੂੰ, ਮੈਂ ਤੈਨੂੰ ਪਾਣੀ ਤੋਂ ਬਚਾ ਕੇ ਰੱਖੂੰ, ਮੈਂ ਤੈਨੂੰ ਅੱਗ ਤੋਂ ਬਚਾ ਕੇ ਰੱਖੂੰ। ਹਾਲੇਲੂਇਆ। ਤੋਂ ਬਚਾ ਕੇ ਹੀ ਰੱਖੂਗਾ, ਜੋ ਉਹਨੇ ਕਿਹਾ ਤਾਂ ਸੱਚਮੁੱਚ ਬਚਾ ਕੇ ਰੱਖੂਗਾ। Hallelujah, hallelujah.
Hallelujah.